ਸਾਂਜੀ ਕੰਮ ਬੋਲਦੇ ਜੀ ਅਕਰ ਤੇ ਰਾਕੇ ਦੋਵਰੀ ਕੰਮ ਹੋਇਆ ਤੁਹਾਨੂੰ ਸਮਝ ਆਈ ਕਿ ਨਹੀਂ 100 ਰੁਪਇਆ ਕਰੋੜ ਦੇਣਾ ਜਾਂ ਨਹੀਂ ਦੇਣਾ ਇਸ ਵੇਲੇ ਪਿਛਲੇ ਲੰਬੇ ਸਮੇਂ ਤੋਂ ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰ ਰਿਹਾ ਔਰ ਸਮੇਂ-ਸਮੇਂ ਤੇ ਉਹਨਾਂ ਨੂੰ ਇਤਲਾਹ ਵੀ ਦਿਨਾ ਹੈ ਕਿ ਮੈਨੂੰ ਪਿਛਲੇ ਕੁਝ ਮਹੀਨਿਆਂ ਤੋਂ ਕਾਲਸ ਵੀ ਆ ਰਹੀਆਂ ਨੇ ਥ੍ਰੈਟ ਕਾਲ ਮੇਰੀ ਰੈਕੀ ਵੀ ਹੋ ਰਹੀ ਆ ਕੁਝ ਬੰਦੇ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਵੀ ਕਰ ਰਹੇ ਨੇ ਨਹੀਂ ਨਹੀਂ ਭਾਜੀ ਮੈਂ ਕਿਉਂ ਬਗੜ ਰਿਹਾ ਤੁਹਾਡਾ ਕੌਣ ਬੋਲ ਰਿਹਾ ਤੁਸੀਂ ਤੇ ਰੁਪਇਆ ਤੇ ਰੁਪਇਆ ਕਰੋੜ ਤੇ ਤਿਆਰ ਆ ਕਬੀ ਠੀਕਾ ਨਹੀਂ ਤਾਂ ਤੀਜੀ ਵਾਰੀ ਤਨ ਮੈਂ ਸ਼ੋਅ ਮੈਚ ਦੇ ਨਾਲ ਘਰੇ ਵੜ ਕੇ ਦਿਖਾ ਦਊਗਾ ਫਿਰ ਫਿਰ ਇੱਕ ਮੈਨੂੰ ਕਿਸੇ ਵਿਦੇਸ਼ੀ ਨੰਬਰ ਤੋਂ ਕਾਲ ਆਈ ਆ ਜਿਨ੍ਹਾਂ ਦਾ ਕਹਿਣਾ ਆ ਕਿ ਸਿੱਧਾ ਜਾ ਤੇ 1 ਕਰੋੜ ਰੁਪਇਆ ਦਿਓ ਇਸ ਤੋਂ ਪਹਿਲਾਂ ਵੀ ਅਸੀਂ ਤੇਰਾ ਦੋ ਵਾਰੀ ਟਰੈਪ ਲਾ ਚੁੱਕੇ ਆ ਕੋਸ਼ਿਸ਼ ਕਰ ਚੁੱਕੇ ਆ ਤੂੰ ਬਚ ਗਿਆ ਵੇਖੋ ਨਾ ਤੇ ਭਰਾ ਜੀ ਮੇਰੇ ਕੋ ਕਰੋੜਿਆ ਤਾਂ ਨਾ ਹੀ ਮੈਨੇ ਚੁਗਾ ਹੈਗਾ ਜੀ ਜਿਹੜੀਆਂ ਤਾਂ ਫੇਸਬੁੱਕ ਤੇ ਵੀਡੀਓ ਵਗੈਰਾ ਪਾਉਣਾ ਨਾ ਤੇਰਾ ਹਾਲ ਤੇ ਮੈਂ ਕਰ ਤੁਹਾਰੀ ਜਣਾ ਇੱਕ ਅੜਿਕਰ ਗੁਰਦਾਸਪੁਰ ਤੋਂ ਭਾਰਤੀ ਕਿਸਾਨ ਜੂਨੀਅਨ ਛੜੂਨੀ ਦੇ ਪੰਜਾਬ ਯੂਥ ਪ੍ਰਦਾਨ ਇੰਦਰਪਾਲ ਸਿੰਘ ਬੈਂਸ ਤੋਂ ਮੰਗੀ ਗਈ 1 ਕਰੋੜ ਰੁਪਏ ਦੀ ਫਰੋਦੀ ਵਿਦੇਸ਼ੀ ਨੰਬਰ ਤੋਂ ਫੋਨ ਕਰਕੇ ਮੰਗੀ ਗਈ 1 ਕਰੋੜ ਰੁਪਏ ਦੀ ਫਰੋਦੀ ਅਤੇ ਪੈਸੇ ਨਾ ਦੇਣ ਤੇ ਜਾਨੋ ਮਾਰਨ ਦੀ ਦਿੱਤੀ ਗਈ ਹੈ ਧਮਕੀ ਕਿਸਾਨ ਆਗੂ ਇੰਦਰਪਾਲ ਸਿੰਘ ਬੈਂਸ ਨੇ ਕਿਹਾ ਕਿ ਪਹਿਲਾਂ ਵੀ ਉਹਨਾਂ ਦੀ ਹੋ ਚੁੱਕੀ ਹੈ ਰੈਕੀ ਲਗਾਤਾਰ ਚਾਨੋ ਮਾਰਨ ਦੀਆਂ ਮਿਲ ਰਹੀਆਂ ਹਨ ਧਮਕੀਆਂ ਇਸ ਸਬੰਧੀ ਪੁਲਿਸ ਨੂੰ ਵੀ ਦਿੱਤੀ ਗਈ ਹੈ ਸੂਚਨਾ ਇੰਦਰਪਾਲ ਸਿੰਘ ਬੈਂਸ ਜੋ ਪੰਜਾਬ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਚੜੂਨੀ ਅ ਐਸ ਵੇਲੇ ਪਿਛਲੇ ਲੰਬੇ ਸਮੇਂ ਤੋਂ ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰ ਰਿਹਾ ਹਾਂ ਪਰ ਸਮੇਂ-ਸਮੇਂ ਤੇ ਉਹਨਾਂ ਨੂੰ ਇਤਲਾਹ ਵੀ ਦਿਨਾਂ ਕਿ ਮੈਨੂੰ ਪਿਛਲੇ ਕੁਝ ਮਹੀਨਿਆਂ ਤੋਂ ਕਾਲਸ ਵੀ ਆ ਰਹੀਆਂ ਨੇ ਥ੍ਰੈਟ ਕਾਲ ਮੇਰੀ ਰੈਕੀ ਵੀ ਹੋ ਰਹੀ ਆ ਕੁਝ ਬੰਦੇ ਮੈਨੂੰ ਜਾਨੋ ਮਾਰਨ ਦੀ ਕੋਸ਼ਿਸ਼ ਵੀ ਕਰ ਰਹੇ ਨੇ ਔਰ ਅੱਜ ਫੇਰ ਇੱਕ ਮੈਨੂੰ ਕਿਸੇ ਵਿਦੇਸ਼ੀ ਨੰਬਰ ਤੋਂ ਕਾਲ ਆਈ ਆ ਜਿਨ੍ਹਾਂ ਦਾ ਕਹਿਣਾ ਆ ਕਿ ਸਿੱਧਾ ਜਾ ਤੇ 1 ਕਰੋੜ ਰੁਪਇਆ ਦਿਓ ਇਸ ਤੋਂ ਪਹਿਲਾਂ ਵੀ ਅਸੀਂ ਤੇਰਾ ਦੋ ਵਾਰੀ ਟਰੈਪ ਲਾ ਚੁੱਕੇ ਆ ਕੋਸ਼ਿਸ਼ ਕਰ ਚੁੱਕੇ ਆ ਤੂੰ ਬਚ ਗਿਆ ਹੁਣ ਕਦੀ ਵੀ ਤੈਨੂੰ ਕੋਈ ਵੀ ਆਪਾ ਢਿਲਮਠ ਨਹੀਂ ਕਰਾਂਗੇ ਤੇਰੇ ਘਰ ਦੇ ਅੰਦਰ ਵੜ ਕੇ ਤੇਰਾ ਨੁਕਸਾਨ ਵੀ ਕਰਾਂਗੇ ਜਾਂ ਪਰਿਵਾਰ ਦਾ ਕਰਾਂਗੇ ਨਹੀਂ ਤੇ 1 ਕਰੋੜ ਰੁਪਇਆ ਦਿੱਤਾ ਜਾਵੇ ਤੇ 3 ਵਜ ਕੇ ਤੇ 10 ਮਿੰਟ ਤੇ ਜਿਹੜਾ ਅੱਜ ਵੀ ਇਹ ਫੋਨ ਆਇਆ WhatsApp ਦੇ ਉੱਪਰ ਪੁਲਿਸ ਦੀ ਕਾਰਵਾਈ ਪਿਛਲੇ 2 ਮਹੀਨਿਆਂ ਤੋਂ ਇਹ ਸਾਰਾ ਕੁਝ ਮੇਰੇ ਨਾਲ ਚੱਲ ਰਿਹਾ ਪਰ ਪੁਲਿਸ ਵੱਲੋਂ ਸਾਡੇ ਗੁਰਦਾਸਪੁਰ ਪ੍ਰਸ਼ਾਸਨ ਵੱਲੋਂ ਐਸਐਸਪੀ ਸਾਹਿਬ ਨੂੰ ਵੀ ਮੈਂ ਬਾਰ-ਬਾਰ ਇਤਲਾਹ ਵੀ ਦੇ ਰਿਹਾ ਦੋ ਦਰਖਾਸਤਾਂ ਇਸ ਤੋਂ ਪਹਿਲਾਂ ਲਿਖਤੀ ਦੇ ਚੁੱਕਿਆ ਪਰ ਫੇਰ ਵੀ ਜਿਹੜੀ ਕਾਰਵਾਈ ਆ ਉਹ ਬਿਲਕੁਲ ਕੋਈ ਨਹੀਂ ਕੀਤੀ ਜਾ ਰਹੀ ਔਰ ਮੇਰੀ ਸਿੱਧੇ ਤੌਰ ਦੇ ਉੱਪਰ ਹੁਣ ਅੱਕ ਕੇ ਮੈਨੂੰ ਗੱਲ ਕਹਿਣੀ ਪੈ ਰਹੀ ਹੈ ਕਿ ਜੇਕਰ ਮੇਰਾ ਤੇ ਮੇਰੇ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ ਤੇ ਉਹਦਾ ਜਿਹੜਾ ਜ਼ਿੰਮੇਵਾਰ ਆ ਉਹ ਗੁਰਦਾਸਪੁਰ ਪੁਲਿਸ ਪ੍ਰਸ਼ਾਸਨ ਹੋਊਗਾ ਉਹ ਇਸ ਕਰਕੇ ਕਹਿ ਰਿਹਾ ਕਿਉਂਕਿ 24 ਮਈ ਨੂੰ ਮੈਂ ਲਿਖਤੀ ਦਰਖਾਸਤ ਐਸਐਸਪੀ ਸਾਹਿਬ ਨੂੰ ਦਿੱਤੀ ਸੀ ਜਿਹਦੇ ਵਿੱਚ ਪੁਖਤਾ ਸਬੂਤ ਸੀਗਾ ਕਿ ਕੁਝ ਬੰਦੇ ਰੇ ਅਸਲਾ ਖਰੀਦਣ ਵਾਸਤੇ ਗਏ ਉਸ ਤੋਂ ਬਾਅਦ ਉਹਨਾਂ ਨੇ ਪਿਛਲੇ ਹਫ਼ਤੇ ਵੀ ਮੇਰੀ ਰੈਕੀ ਕੀਤੀ ਮੇਰੀ ਪਿੱਛੇ ਗੱਡੀ ਦੇ ਪਿੱਛੇ ਆਪਣਾ ਮੋਟਰਸਾਈਕਲ ਆਇਆ ਪਰ ਉਹ ਕੁਝ ਲੋਕਲ ਲੈਵਲ ਦੇ ਅਨਸ਼ੇੜੀ ਟਾਈਪ ਦੇ ਸੀਗੇ ਅਸੀਂ ਸੋਚ ਰਹੇ ਸੀਗੇ ਵੀ ਸ਼ਾਇਦ ਇਹ ਗੱਲ ਇੱਥੇ ਹੀ ਆ ਪਰ ਇਹ ਗੱਲ ਇੱਥੇ ਨਹੀਂ ਇੱਦਾਂ ਤਾਂ ਹੁਣ ਵਿਦੇਸ਼ਾਂ ਤੋਂ ਜਾਂ ਪਾਕਿਸਤਾਨ ਤੋਂ ਵੀ ਫੋਨ ਆ ਰਹੇ ਨੇ ਪਰ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਬਹੁਤ ਢਿੱਲੀ ਆ ਤੇ ਆਮ ਜਿਹੜਾ ਵਿਸ਼ਵਾਸ ਹੈ ਲੋਕਾਂ ਦਾ ਉਹ ਇਸੇ ਕਰਕੇ ਸਾਡੇ ਪ੍ਰਸ਼ਾਸਨ ਉੱਤੇ ਨਹੀਂ ਬਣਦਾ ਇੱਕ ਮੈਂ ਆਗੂ ਹੋਣ ਦੇ ਨਾਤੇ ਸਮਾਜ ਸੇਵੀ ਆ ਕਿਸਾਨ ਲੀਡਰ ਆ ਮੇਰੇ ਨਾਲ ਇਹ ਕੁਝ ਵਾਪਰ ਰਿਆ ਤੇ ਆਮ ਲੋਕਾਂ ਦੀ ਕਿੱਥੇ ਕੋਈ ਸੁਣਵਾਈ ਹੁੰਦੀ ਹੋਊਗੀ ਤੇ ਜਾਂ ਕਿੱਥੇ ਹੋਰਾਂ ਨੂੰ ਨਿਆਂ ਮਿਲਦਾ ਹੋਊਗਾ ਸੋ ਇਹੋ ਹੀ ਜੋ ਅੱਜ ਮੇਰੇ ਨਾਲ ਵਾਪਰਿਆ ਕਿੰਨੇ ਵਜੇ ਧਮਕੀ ਆਈ ਕਿਸੇ ਗੈਂਗਸਟਰ ਦਾ ਨਾਂ ਨਹੀਂ ਲਿਆ ਗਿਆ ਨਹੀਂ ਗੈਂਗਸਟਰ ਦਾ ਕਿਸੇ ਦਾ ਕੋਈ ਨਾਂ ਨਹੀਂ ਲਿਆ ਔਰ ਨਾ ਹੀ ਉਹਨਾਂ ਨੇ ਆਪਣਾ ਨਾਮ ਦੱਸਿਆ ਮੈਂ ਪੁੱਛਣ ਦੀ ਕੋਸ਼ਿਸ਼ ਵੀ ਕੀਤੀ ਪਰ ਉਹਨਾਂ ਨੇ ਉਸ ਗੱਲ ਵੱਲ ਧਿਆਨ ਨਹੀਂ ਦਿੱਤਾ ਹਾਂਜੀ ਕੌਣ ਬੋਲਦੇ ਜੀ ਤਰਾਕੇ ਦੋ ਹੋਰੇ ਕੰਮ ਹੋਏ ਤੁਹਾਨੂੰ ਸਮਝ ਆਈ ਕਿ ਇਹ ਕਿਹੜੀ ਰੁਪਈਆ ਕਰੋੜ ਦੇਣਾ ਹੈ ਨਹੀਂ ਦੇਣਾ ਤੂੰ ਬੋਲ ਕੌਣ ਰਹੀ ਜੀ ਭਾਜੀ ਤੁਸੀਂ ਬੋਲਣ ਦੇ ਆ ਤੁੰਨਾ ਕੌਣ ਬੋਲਦਾ ਆ ਹਾਂਜੀ ਤਿੰਨ ਦਵਾਰ ਤਿੰਨ ਦਵਾਰਾ ਸ਼ੋਅ ਮੈਚ ਚਾਹੀਦਾ ਦਿੱਤਾ ਨਹੀਂ ਨਹੀਂ ਭਾਜੀ ਮੈਂ ਕੀ ਵਗੜਿਆ ਤੁਹਾਡਾ ਕੌਣ ਬੋਲ ਰਿਹਾ ਤੁਸੀਂ ਰੁਪਈਆ ਤੇ ਫਿਰ ਰੁਪਈਆ ਕਰੋੜ ਤੇ ਤਿਆਰ ਰੱਖ ਬੜੀਗਾ ਮੈਂ ਤਾਂ ਤੀਜੀ ਵਾਰੀ ਤੇਰਾ ਤਨ ਮੈਂ ਸ਼ੋਅ ਮੈਚ ਦੇ ਨਾਲ ਘਰੇ ਵੜ ਕੇ ਦਿਖਾ ਦੂੰਗਾ ਮੈਂ ਮੈਮ ਵੀਰੇ ਤੁਹਾਡਾ ਵਗੜਿਆ ਕੀ ਆ ਮੈਨੂੰ ਤੇ ਦੱਸ ਦੋ ਨਾ ਮੇ ਮੇਰੀ ਗਲਤੀ ਨਹੀਂ ਵੇਖੋ ਨਾ ਤੇ ਭਰਾ ਜੀ ਮੇਰੇ ਕੋ ਕਰੋੜਿਆ ਤੇ ਨਾ ਹੀ ਮੈਨੇ ਚੁਗਾ ਹੈਗਾ ਨਾ ਜਿਹੜੀਆਂ ਤਾਂ ਫੇਸਬੁੱਕ ਤੇ ਵੀਡੀਓ ਵਗੈਰਾ ਪਾਉਂਨਾ ਨਾ ਤੇਰਾ ਹੱਲ ਤੇ ਮੈਂ ਕਰ ਦੂਗਾ ਰੀਚ ਨਾ ਕਿੱੜੇ ਕਿੱੜੇ ਤੇ ਮਹਾਰਾਜ ਉਹ ਸਮਾਜ ਸੇਵਾ ਜੀ ਆ ਮੈਂ ਕਿਹੜਾ ਕੋਈ ਗਲਤ ਕੰਮ ਕਰਨ ਡਿਆ ਦੱਸੋ ਕਿਸਾਨ ਯੂਨੀਅਨ ਦਾ ਮੈਂ ਲੀਡਰ ਆ ਸਮਾਜ ਸੇਵਾ ਕਰਨ ਡਿਆ ਮੈਂ ਕਿਹੜਾ ਕੋਈ ਗਲਤ ਕੰਮ ਕਰ ਰਿਹਾ ਜੀ ਆਉ ਤੇ ਫਿਰ ਪਈਆਂ ਕਰੋੜ ਰੁਪਏ ਤੇ ਆ ਰੋਟੀ ਕਰਨੀ ਹੈਗੀ ਤੇਨੇ ਤੇਰਾ ਸ਼ੋਮਾ ਜਰਾ ਹਾਤਾ ਦੋਵਾਰ ਦਿੱਤ ਯਾਰ ਤਾਂ ਮੇਰੇ ਯਾਰ ਇਸਮਾ ਸੁਲਾਮ ਜਾਨਾ ਫਿਰ ਦੱਦੇ ਨਾ ਸਿੱਧਾ ਨਹੀਂ ਭਾਜੀ ਤੁਹਾਣੀ ਵੇਖੋ ਗਲਤ ਭੁਲੇਖਾ ਲੱਗ ਰਿਹਾ ਯਾਰ ਤੁਹਾਨੂੰ ਗਲਤ ਗਾਈਡ ਕੋਈ ਕਰ ਰਿਹਾ ਐਨੇ ਚੁਗਾ ਮੈਂ ਨਹੀਂ ਛੇੜਿਆ ਕੋਈ ਨਹੀਂ ਤੂੰ ਆਪ ਦੀ ਸਮਾਜ ਸੇਵਾ ਚਾਹੁੰਦਾ ਹੈ ਨਾ ਇੰਦਰ ਵੀ ਸਮਾਜ ਸੇਵਾ ਕਰਕੇ ਕਰੋ ਬਿੰਦਾ ਕਰੋੜ ਫਿੱਲ ਕੇ ਨਹੀਂ ਹੋ ਰਿਹਾ ਮੇਰੇ ਕੋ ਨਹੀਂ ਕੋਈ ਪ੍ਰਬੰਧ ਇਦਾਂ ਦਾ ਮੈਨੂੰ ਗਲਤੀ ਤਾਂ ਦੱਸੋ ਨਾ ਤੁਸੀਂ ਕੌਣ ਬੋਲ ਰਹੇ ਹੋ ਮੇਰਾ ਭਰਾ ਦੱਸ ਦੋ ਕੋਈ ਸ਼ਰਾਰਤ ਕਰ ਰਿਹਾ ਜਾਂ ਮੈਂ ਦੱਸਣ ਨਿਆ ਮੈਂ ਤੇਰਾ ਦੂਆ ਕਵਿੰਡਰਪਾਲ ਤੇ ਪਹੁੰਚ ਪਹੁੰਚਦਾ ਮੈਂ ਤੇਰਾ ਦੂਆ ਵਾਰੀ ਅੱਗੇ ਕੰਮ ਕਰਦਾ ਕਿ ਮੈਂ ਕਰਿਆ ਤੇ ਜਿਹੜੀ ਤੇ ਕੰਮ ਕਰ ਦੇਣਾ ਤੇ ਤੂੰ ਦੇਖਣਾ ਕਾਂ ਠਾ ਪਤਨ ਹੋਣਾ ਤਨ ਆਖਰੀ ਵਾਰੀ ਕਹਿ ਰਿਹਾ ਨਿਆ ਤੇ ਉੱਤਰ 10 ਮਿੰਟਾਂ 15 ਤੇ 15 ਮਿੰਟਾਂ ਜੇ ਮੈਨੂੰ ਜਵਾਬ ਦੇ ਦੇ ਨਹੀਂ ਤਾਂ ਤੈਨੂੰ ਦੁਬਾਰਾ ਮੈਂ ਇੱਕ ਵਾਰੀ ਫੋਨ ਕਰਨਾ ਤੇ ਦੂਜੀ ਵਾਰੀ ਮੈਂ ਤੇਰਾ ਪਟਾਕਾ ਹੀ ਪਾਉਣਾ ਹਿਸਾਬ ਲਾੜਾ 听一个，听一个，听一个。